ਟੈਨਸ਼ਨ ਨਾ ਮੇਰਾ ਦਿਮਾਗ ਹਲਿਆਉਣ ਵਾਲਾ ਕਰੀ ਰੱਖਦੀ ਹੈ।
ਹੁਣ ਤੈਨੂੰ ਟੈਨਸ਼ਨ ਹੈ ਵੀ ਕਾਦੀ, ਮੈਨੂੰ ਐ ਦੱਸ ਹੈ? ਸਾਰਾ ਕੁਝ ਤਾਂ ਠੀਕ ਹੋ ਗਿਆ।
ਮੈਨੂੰ ਐਂ ਲੱਗਦਾ ਵੀ ਆ ਪ੍ਰਾਹੁਣੇ ਦੇ ਸਾਹਮਣੇ ਆਪਾਂ ਜਿਹੜੀ ਜ਼ਮੀਨ ਦੀ ਗੱਲ ਕਰੀ ਹੈ, ਉਹ ਗਲਤ ਨਹੀਂ ਕੀਤੀ?
ਉਹ ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੈ ਹੀ, ਜਦੋਂ ਜ਼ਮੀਨ ਉਹਦੇ ਨਾਂ ਤਾਂ ਫਿਰ ਉਸੇ ਦੀ ਹੀ ਕਹਿਣੀ ਹੈ।
ਉਹ ਤਾਂ ਠੀਕ ਹੈ, ਸੱਚ ਤਾਂ ਹੈਗੀ, ਪਰ ਮੈਨੂੰ ਤਾਂ ਇਸ ਗੱਲ ਦਾ ਡਰ ਹੈ ਵੀ ਆਪਦੀ ਤਾਂ ਉਹਨੇ ਵੇਚ ਵੱਟ ਕੇ ਖਾ ਲਈ, ਹੁਣ ਕਿਤੇ ਇੱਧਰ ਨੂੰ ਨਾ ਮੂੰਹ ਕਰ ਲਏ ਆਪਣੇ ਵਾਲੀ ਪੈਲੀ ਕੰਨੀ।
ਯਾਰ ਬਿੱਲੇ, ਚੰਗੀ ਨਹੀਂ ਕਰਦਾ ਤੂੰ ਉਹਦੇ ਨਾਲ। ਇੱਕ ਵਧੀਆ ਕੁੜੀ ਆ ਉਹ, ਤੂੰ ਐਂ ਕਿਉਂ ਉਹਦੇ ਨਾਲ ਕਰਦਾ?
ਮੈਂ ਕਦੋਂ ਕਿਹਾ ਵੀ ਵਧੀਆ ਨਹੀਂ ਹੈਗੀ? ਲੈ।
ਫਿਰ ਚੱਕਰ ਕੀ ਹੈ?
ਚੱਕਰ ਕੀ ਹੋਣਾ ਯਾਰ, ਮੈਨੂੰ ਪਤਾ ਕੀ ਚੱਕਰ ਆ, ਹੋਰ ਕੁੜੀ ਪਸੰਦ ਹੈ ਤਾਂ ਕਰਕੇ, ਨਹੀਂ ਮੈਂ ਕਿਉਂ ਇਗਨੋਰ ਕਰਾਂ ਇਹਨੂੰ?
ਉਹ ਅੱਛਾ।
ਹੂੰ।
ਤੂੰ ਕਦੇ ਦੱਸਿਆ ਦੱਸਿਆ ਹੈ ਨਹੀਂ ਓਏ।
ਦੱਸਿਆ ਤਾਂ ਕੰਜਰ ਦੇ ਹਜੇ ਉਹਨੂੰ ਵੀ ਨਹੀਂ ਜਿਹਨੂੰ ਪਸੰਦ ਕਰਦੇ ਆ।
ਉਹ ਭਰਾਵਾ, ਛੇਤੀ ਦੱਸ ਦੇ, ਐਦੂ ਪਹਿਲਾਂ ਕਿਤੇ ਕੋਈ ਹੋਰ ਗੱਲ-ਗੁੱਲ ਕਰ ਲੈ, ਫਿਰ ਇੱਥੇ ਕੰਧਾਂ ਨਾਲ ਲੱਗ ਕੇ ਰੋਂਦਾ ਰਹੇਗਾ।
ਕੋਈ ਨਹੀਂ, ਲਾਉਨੇ ਅਰਜੀ। ਓਏ ਮੇਰੇ ਵਾਲਾ ਤਾਂ ਛੱਡ ਸੱਚ, ਤੈਂ ਲਾਈ ਕਿ ਨਾ ਕਿਸੇ ਪਾਸੇ ਅਰਜੀ?
ਆਪਾਂ ਤਾਂ ਲਾਤੀ ਅਰਜੀ ਬਾਬੇ, ਤੇ ਆਪਣੇ ਵਾਲੀ ਤਾਂ ਮਨਜ਼ੂਰ ਵੀ ਹੋ ਗਈ।
ਸਹੁੰ ਖਾ ਓਏ।
ਹੋਰ ਕੀ ਨਾ।
ਤੂੰ ਕੰਜਰ ਦਾ ਬਾਹਲਾ ਦੱਸਤਾ ਮੈਨੂੰ ਹਨਾ, ਮੈਨੂੰ ਕਹਿੰਦਾ ਦੱਸਿਆ ਨਹੀਂ, ਤੈਂ ਕਿਹੜਾ ਦੱਸਿਆ ਮੈਨੂੰ?
ਓਏ ਕੋਈ ਨਾ, ਤੂੰ ਕਿਉਂ ਟੈਨਸ਼ਨ ਲੈਣਾ?
ਹੂੰ।
ਮਿਲਾਉਂਗਾ ਤੈਨੂੰ ਤੇਰੀ ਭਾਬੀ ਨਾਲ।
ਅੱਛਾ, ਟਾਈਮ ਪਾਸ ਕਰਦਾ ਓਏ?
ਉਹ ਨਹੀਂ ਯਾਰ।
ਹਾਂ।
ਸੀਰੀਅਸ ਆ ਮੈਂ, ਟਾਈਮ ਪਾਸ ਤਾਂ ਨਹੀਂ ਕਰਦਾ ਹੈਗਾ।
ਸੀਰੀਅਸ? ਫਿਰ ਘਰੇ ਗੱਲ ਕਰ ਲੈ।
ਉਹ ਕਰੂੰਗਾ ਯਾਰ ਬਿੱਲੇ ਘਰੇ ਵੀ ਗੱਲ, ਤੈਨੂੰ ਪਤਾ ਹੈ ਜਿੰਨਾ ਟਾਈਮ ਸੈੱਟ ਜੇ ਨਾ ਹੋਈਏ ਨਾ, ਓਨਾ ਟਾਈਮ ਘਰੇ ਗੱਲ ਕਰਨ 'ਚ ਵੀ ਫਾਇਦਾ ਨਹੀਂ।
ਇਹ ਤਾਂ ਹੈ ਬਾਈ, ਸੈੱਟ ਹੋਏ ਬਿਨਾਂ ਵੀ ਕੋਈ ਕੁੜੀ ਦਿੰਦਾ ਨਹੀਂ, ਕੀ ਕਰੀਏ? ਪਹਿਲਾਂ ਅਗਲਾ ਨਖਰੇ ਤਾਂ ਦੇਖ ਲੈ ਤੂੰ ਕਿੰਨੇ ਹੋ ਰਹੇ ਨੇ ਕੁੜੀਆਂ ਦੇ ਨਖਰੇ ਜਿਹੜੇ ਉਹ ਅੱਡ, ਉਹਨਾਂ ਦੇ ਘਰਦਿਆਂ ਦੇ ਉਦੋਂ ਦੁੱਗਣੇ ਵੱਧ ਰਹੇ ਨੇ।
ਉਹੀ ਤਾਂ ਗੱਲ ਹੈ। ਅਗਲਾ ਅੱਜ ਕੱਲ੍ਹ ਐਂ ਕਹਿੰਦਾ ਬਿੱਲੇ ਵੀ ਸਾਡੇ ਵਾਲੀ ਤਾਂ ਕਰੇ ਨਾ ਕੱਖ।
ਹਾਂ।
ਹੈਂ, ਤੇ ਮੁੰਡਾ ਭਾਲਦੇ ਨੇ ਉਹ ਜਿਹੜਾ ਨੌਕਰੀ ਤੇ ਵੀ ਲੱਗਿਆ ਹੋਵੇ ਤੇ ਘਰੋਂ ਵੀ ਤਕੜਾ ਹੋਵੇ।
ਹਾਂ। ਘਰੋਂ ਵੀ ਤਕੜਾ ਹੋਵੇ, ਜ਼ਮੀਨ ਦੇਖਦੇ ਨੇ।
ਹੈਂ, ਔਰ ਜਦੋਂ ਰਿਸ਼ਤਾ ਕਰਨ ਆਉਂਦੇ ਨੇ ਉਦੋਂ ਐਂ ਕਹਿੰਦੇ ਨੇ ਵੀ ਸਾਡੇ ਵਾਲੀ ਨਹੀਂ ਭਾਈ ਡੱਕਾ ਤੋੜਦੀ, ਕੱਲੀ ਰੋਟੀ ਪਕਾਊ।
ਡੱਕਾ ਤੋੜਦੀ, ਹਾਂ। ਅੱਛਾ, ਮੁੰਡੇ ਨੂੰ ਕਹਿਣਗੇ ਵੀ ਮੁੰਡਾ ਕਮਾਊ ਹੋਣਾ ਚਾਹੀਦਾ ਹੈ।
ਹਾਂ, ਮੁੰਡਾ ਕਮਾਊ ਹੋਣਾ ਚਾਹੀਦਾ, ਕੰਮ ਵੀ ਕਰੇ।
ਫਿਰ ਕੁੜੀ ਵਿਹਲੀ, ਮੁੰਡਾ ਕਮਾਊ, ਕਿੱਧਰਲਾ ਉਹ ਇਹ ਦੱਸ?
ਹਾਂ, ਉਹੀ ਤਾਂ ਗੱਲਾਂ ਨੇ ਯਾਰ ਨਾ ਬਿੱਲੇ।
ਕੀ ਕਰੀਏ ਬਾਈ? ਸਹੀ ਆ ਬਈ, ਸਹੀ ਗੱਲ।
ਫਿਰ ਚੱਲ ਘਰੇ ਗੱਲ ਕਰ ਲਾਂਗੇ।
ਹੂੰ, ਫਿਰ ਤੂੰ ਕਰ ਕੋਸ਼ਿਸ਼ ਛੇਤੀ ਤੋਂ ਛੇਤੀ, ਫਿਰ ਇਹ ਤੋਂ ਬਾਅਦ ਚ ਕੀ ਫਾਇਦਾ? ਧੌਲੇ ਜਿਹੇ ਚਮਕਣ ਲੱਗ ਗਏ ਤਾਂ ਬੁਰਾ ਲੱਗਣ ਲੱਗ ਜਾਂਦਾ ਬੰਦਾ।
ਓਏ ਮੈਂ ਤਾਂ ਕਰ ਲੂੰ, ਓਏ ਮੈਂ ਤਾਂ ਕਰ ਲੂੰ, ਤੇਰੇ ਵਾਲੀ ਖੀਰ ਜ਼ਿਆਦੇ ਨਾ ਠੰਡੀ ਹੋ ਜੇ ਕਿਤੇ ਕੋਈ ਹੋਰ ਹੀ ਖਾ ਜੇ।
ਹਾਂ। ਨਾ ਹੋਰ ਖਾ ਲਈ ਕੋਈ, ਐਂ ਕਿਵੇਂ ਖਾ ਜੂ ਕੋਈ? ਤੂੰ ਕੋਈ ਨਹੀਂ, ਕਰਦਾ ਮੈਂ ਵੀ ਹੱਲ ਛੇਤੀ ਤੋਂ ਛੇਤੀ, ਤੈਨੂੰ ਵੀ ਮਿਲਾਊਂਗਾ, ਤੈਨੂੰ ਵੀ ਦੇਊਂਗਾ ਮੈਂ ਸੇਵਾ ਦਾ ਮੌਕਾ, ਕੋਈ ਗੱਲ ਨਹੀਂ।
ਦੀਦੀ।
ਹਾਂ।
ਮੈਂ ਤਾਂ ਥੱਕ ਗਈ, ਆ ਜਾ ਘਰੇ ਚੱਲੀਏ।
ਨਾ ਮੈਨੂੰ ਐਂ ਦੱਸੀ ਸਿੰਮੂ, ਸਾਰਾ ਦਿਨ ਤੂੰ ਘਰੇ ਬੈਠੀ ਰਹਿਣੀ ਆ, ਤੂੰ ਉੱਥੇ ਤਾਂ ਥੱਕਦੀ ਨਹੀਂ ਹੈਗੀ। ਮਾੜਾ ਮੋਟਾ ਬਾਹਰ ਅੰਦਰ ਨਿਕਲਿਆ ਕਰ, ਦੁਨੀਆਦਾਰੀ ਦਾ ਪਤਾ ਲੱਗਦਾਗਾ। ਆ ਘਰੇ ਕਿਤਾਬੀ ਕੀੜਾ ਬਣੀ ਬੈਠੀ ਰਹਿਣੀ ਆ।
ਉਹ ਦੀਦੀ, ਹਾਂ ਸੱਚ, ਕਿਤਾਬਾਂ ਤੋਂ ਯਾਦ ਆਇਆ, ਮੇਰਾ ਤਾਂ ਪੇਪਰ ਵੀ ਹੈ।
ਲੈ ਹੁਣ ਤੇਰੇ ਪੇਪਰ ਯਾਦ ਆ ਗਿਆ ਨਾ, ਜਦੋਂ ਮੰਮੀ ਵਾਲਾ ਫੋਨ ਚੱਕਦੀ ਹੁੰਨੀ ਆ ਉਦੋਂ ਨਹੀਂ ਪੇਪਰ ਯਾਦ ਆਉਂਦਾ ਤੇਰੇ?
ਉਹ ਕਿੱਥੇ ਦੀਦੀ, ਫੋਨ ਮੈਨੂੰ ਕਿੱਥੇ ਚੱਕਣ ਦਿੰਦੇ ਨੇ, ਉਹਦੀ ਤਾਂ ਸਾਰਾ ਦਿਨ ਕਹਿੰਦੇ ਰਹਿੰਦੇ ਨੇ ਪੜ੍ਹ ਲੈ ਪੜ੍ਹ ਲੈ।
ਹਾਂ, ਪਤਾ ਹੀ ਆ ਮੈਨੂੰ, ਆ ਇੰਸਟਾਗ੍ਰਾਮ ਤੇ ਰੀਲਾਂ ਉਹੀ ਨਹੀਂ ਪੈਂਦੀਆਂ ਹੈਗੀਆਂ।
ਚੰਗਾ ਦੀਦੀ, ਆਇਆ ਚੱਲੀਏ ਹੁਣ।
ਨਾ ਮੈਨੂੰ ਐਂ ਦੱਸ, ਉਹ ਕਿੱਧਰ ਨੂੰ ਲੰਘੇ?
ਉਹ ਦੀਦੀ ਆ ਜਾਣਗੇ, ਉਹਨਾਂ ਨੇ ਕਿਹੜਾ ਘਰੇ ਨਹੀਂ ਮੁੜਨਾ।
ਮੈਂ ਨਹੀਂ ਫਿਰ, ਕੋਈ ਨਾ ਆ ਜਾਂਦੇ, ਮੈਂ ਨਾ ਗੱਲ ਕਰਨੀ ਉਹਦੇ ਨਾਲ ਕੋਈ।
ਦੀਦੀ, ਇਹੋ ਜਿਹੀ ਕੀ ਗੱਲ ਕਰਨੀ ਆ ਤੂੰ ਉਹਦੇ ਨਾਲ?
ਲੈ ਹੁਣ ਮੈਂ ਤੈਨੂੰ ਸਾਰੀ ਗੱਲ ਦੱਸਿਆ ਕਰਾਂ? ਤੈਨੂੰ ਜਦੋਂ ਕਹਿ ਹੀ ਦਿੱਤਾ ਵੀ ਗੱਲ ਕਰਨੀ ਆ, ਤੂੰ ਮੇਰੇ ਕਰਕੇ 2 ਮਿੰਟ ਰੁਕ ਨਹੀਂ ਸਕਦੀ?
ਮੇਰੀ ਗੱਲ ਸੁਣੀ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਗਾਲਾਂ ਪੈਣਗੀਆਂ ਦੋਨਾਂ ਦੇ।
ਓਏ ਕੁਛ ਨਹੀਂ ਹੁੰਦਾ, ਕੋਈ ਨਾ, ਜੇ ਤਾਈ ਬੋਲੂਗੀ ਨਾ ਮੈਂ ਆਪੇ ਸਾਂਭ ਲੂੰਗੀ, ਉਹਦੀ ਟੈਨਸ਼ਨ ਨਾ ਤੂੰ ਲੈ।
ਆਹੋ, ਜਦੋਂ ਤੂੰ ਵਗ ਜਾਏਂਗੀ ਫਿਰ ਮੈਨੂੰ ਗਾਲਾਂ ਪੈਣਗੀਆਂ।
ਇਹ ਨਹੀਂ ਪੈਂਦੀਆਂ, ਕਿਉਂ ਸਾਰਾ ਦਿਨ ਖਿਝੀ ਜਿਹੀ ਰਹਿਣੀ ਆ ਤੂੰ?
ਉਹ ਰਹਿਣ ਦੇ ਦੀਦੀ, ਆ ਜਾ।
ਮੈਨੂੰ ਨਹੀਂ ਪਤਾ, ਮੈਂ ਤਾਂ ਗੱਲ ਕਰਕੇ ਜਾਊਂਗੀ।
ਉਹ ਦੀਦੀ ਮੇਰੀ ਗੱਲ ਸੁਣ, ਮੈਂ ਤੈਨੂੰ ਨੰਬਰ ਦੇ ਦੂੰਗੀ, ਤੂੰ ਫੋਨ ਤੇ ਗੱਲ ਕਰ ਲਈ।
ਪੱਕਾ?
ਹਾਂ ਪੱਕਾ।
ਜੇ ਨਾ ਦਿੱਤਾ ਫਿਰ ਦੇਖ ਲਾ।
ਹਾਂ ਆ ਜਾ, ਦੇਖੀ ਛੇਤੀ, ਮੇਰਾ ਪੇਪਰ ਹੈ ਪਰਸੋਂ।
ਚੱਲ ਫਿਰ ਆ ਜਾ।
ਹਾਂ ਉਹ ਇਸ਼ੂ, ਇਹ ਤਾਂ ਲੱਗਦਾ ਤਾਂ ਹੈ ਨਹੀਂ ਕੁਛ, ਇਹਨੂੰ ਪੱਟ ਦੋ ਯਾਰ।
ਓਏ ਯਾਰ ਤੂੰ ਇਹਨਾਂ ਨੂੰ ਛੱਡ ਯਾਰ, ਤੁਸੀਂ ਅੱਜ ਰਹਿੰਦੇ, ਆਥਣ ਹੁਣ ਹੋ ਰਿਹਾ ਬੱਲੇ, ਆਪਾਂ ਪੈਗ ਪੁੱਗ ਲਾਵਾਂਗੇ।
ਹਾਂ। ਓਏ ਨਹੀਂ, ਜ਼ਰੂਰੀ ਕੰਮ ਹੈ ਇਸ਼ੂ, ਤੈਨੂੰ ਪਤਾ ਨਹੀਂ ਮੈਂ ਤਾਂ ਕਦੇ ਉਹੀ ਨਹੀਂ ਹੋ ਕਿਹਾ। ਇਹ ਕੁੜੀਏ, ਤੂੰ ਇਹਦੇ ਨਾਲ ਕਿੱਧਰ ਫਿਰਦੀ ਐ?
ਉਹ ਵੀਰੇ, ਇਸ ਤਾਂ ਦੁਕਾਨ ਤੇ ਗਏ ਸੀਗੇ।
ਨਾ ਜੇ ਦੁਕਾਨ ਤੇ ਗਏ ਸੀ ਫਿਰ ਲੈ ਕੇ ਤਾਂ ਤੁਸੀਂ ਕੁਛ ਆਈਆਂ ਨਹੀਂ।
ਹਾਂ, ਸਮਾਨ ਤਾਂ ਹੈ ਨਹੀਂ ਸੁੱਟ ਲਵੇ।
ਮਿਲਿਆ ਨਹੀਂ ਹੈਗਾ ਸਾਨੂੰ ਸਮਾਨ।
ਉਹ ਵੀਰੇ, ਇਹਨੇ ਨਾ ਬਿੱਲੇ ਵੀਰੇ ਨਾਲ ਕੁਝ ਗੱਲ ਕਰਨੀ ਸੀ।
ਮੇਰੀ ਗੱਲ ਸੁਣ ਕੁੜੀਏ, ਇਹਦੇ ਨਾਲ ਨਾ ਰਿਹਾ ਕਰ, ਤੈਨੂੰ ਮੈਂ ਗੱਲ ਦੱਸਾਂ, ਇਹ ਤੈਨੂੰ ਵਿਗਾੜ ਦੂਗੀ, ਠੀਕ ਹੈ ਨਾ? ਚੱਲ ਅੰਦਰ, ਗੱਲ ਕਰਨੀ ਦੀ ਇਹਨੇ।
ਨਾ ਜੇ ਗੱਲ ਕਰਨੀ ਸੀ ਫਿਰ ਅਸੀਂ ਆ ਜਾਂਦੇ, ਅਸੀਂ ਕਿਹੜਾ ਕੈਨੇਡਾ ਬਾਗੇ ਸੀ।
ਹੂੰ।
ਤੂੰ ਅੰਦਰ ਚੱਲ।
ਤੂੰ ਨਾ ਚੁੱਪ ਰਿਹਾ ਕਰ, ਬਾਹਲਾ ਬੋਲ ਦਾਂਗਾ ਤੂੰ।
ਇਹ ਖਾਊ ਜਾਬਾਂ ਤੇ ਕਦੇ। ਆ ਜਾ।
ਓਏ ਯਾਰ ਛੱਡ ਯਾਰ।
ਆ ਜਾਓ ਵੀ, ਆ ਜਾਓ।
ਦੁਕਾਨ ਤੇ ਗਏ ਸੀ ਤਾਈ ਅਸੀਂ ਤਾਂ।
ਫੇਰ ਪੁੱਤ?
ਚੱਲੀਏ ਅੰਮੀ, ਕੁਛ ਨਹੀਂ ਛੱਡੋ, ਚੱਲੀਏ।
ਹਾਂ ਹਾਂ, ਚੱਲਦੇ ਆ ਪੁੱਤ, ਜਾਣਾ ਹੀ ਆ।
ਨੇਰਾ ਬਾਹਲਾ ਹੋ ਜਾਊਗਾ ਜਾਂਦੇ ਨੂੰ।
ਤੁਸੀਂ ਕਿੱਧਰ ਭਾਗੇ ਸੀ?
ਓਏ ਅਸੀਂ ਤਾਂ ਮੰਮੀ ਕੀ ਬਲੈਤ ਜਾਣਾ, ਇੱਥੇ ਹੀ ਗਏ ਸੀ ਬਾ ਖੇਤ ਤੱਕ।
ਪੂਰੀ ਗੱਲ।
ਨਾਲੇ ਭੂਆ ਤੁਸੀਂ ਅੱਜ ਰਹਿੰਦੇ, ਤੁਸੀਂ ਕਿੱਧਰ ਟੌਰ ਚੱਕ ਲਈ?
ਉਹ ਪੁੱਤ, ਤੈਨੂੰ ਦੱਸਿਆ ਤਾਂ ਸੀ ਵੀ ਘਰ ਸਾਡਾ ਸਰਦਾ ਨਹੀਂ ਹੈਗਾ, ਸਾਨੂੰ ਤਾਂ ਹੁਣ ਜਾਣਾ ਪੈਣਾ, ਨਾਲੇ ਹੱਥ ਨਾਲ ਲੱਗਦਾ ਪਿੰਡ ਹੈ।
ਉਹ ਤਾਂ ਭੈਣੇ ਰੌਣਕ ਲੱਗੀ ਪਈ ਸੀ, ਰਹਿੰਦੀ ਤੂੰ ਵਧੀਆ ਸੀ।
ਚੱਲ ਕੋਈ ਨਹੀਂ ਭਾਬੀ, ਫੇਰ ਮਾਰ ਜੂ ਗੇੜਾ।
ਮਾਰ ਜਾ ਕਰ ਗੇੜਾ ਛੇਤੀ।
ਪ੍ਰਾਹੁਣੇ ਅੱਖ ਨੱਖਾਂ ਝੱਕੀ ਨਾ।
ਓਏ ਫੁੱਫੜ ਤਾਂ ਐ ਝਾਕਦਾ ਵੀ ਭੂਆ ਉਹੀ ਚਲੋ ਚਲੋ ਕਰੀ ਜਾਂਦੇ ਆ, ਉਹ ਤਾਂ ਰਹਿਣ ਨੂੰ ਜੀ ਕਰਦਾ ਹੈ।
ਹੋਰ।
ਤੂੰ ਆਪੇ ਰਹਿ ਜਾ ਜੇ ਰਹਿਣਾ, ਮੈਂ ਲੈ ਨਾ ਮੰਮੀ ਨੂੰ।
ਉਹ ਲੈ ਜਾ ਭਰਾ, ਮੈਂ ਵੀ ਟਲਿਆ ਰਹੂੰ ਇੱਕ ਦਿਨ।
ਲੈ ਦੇਖੀ, ਤਿਆਰ ਏ ਤੀ, ਤਿਆਰ ਏ ਤੀ, ਤਿਆਰ ਏ ਤੀ, ਰਹਿ ਜਾ।
ਚਲੋ ਹੁਣ ਚੱਲੀਏ।
ਚਲੋ।
ਸਿੰਮੂ, ਜਾ ਬੈਗ ਲੈ ਤੇਰੀ ਭੂਆ ਦਾ ਚੱਕ ਕੇ।
ਬੈਗ ਫੜਾ ਕੇ।
ਜੀ ਤਾਂ ਕਰਦਾ ਨਹੀਂ ਤੈਨੂੰ ਤੋਰਨ ਨੂੰ, ਜੀ ਤਾਂ ਐ ਕਰਦਾ ਵੀ ਦੋ ਦਿਨ ਲਾਉਂਦੀ, ਆਪਾਂ ਦੁੱਖ ਸੁੱਖ ਕਰਦੀਆਂ।
ਕੋਈ ਨਹੀਂ ਭਾਬੀ, ਮੈਂ ਫੇਰ ਮਾਰੂੰਗੀ ਗੇੜਾ।
ਬਸ ਤੈਨੂੰ ਪਤਾ ਹੀ ਹੈ, ਤੇਰੇ ਬਿਨਾ ਮੇਰਾ ਵੀ ਕੌਣ ਹੈ ਹੋਰ? ਆਪਣਾ ਦੁੱਖ ਸੁੱਖ ਵੀ ਸਾਂਝਾ, ਨਣਦ ਭਰਜਾਈ ਤੇ ਸਹੇਲੀਆਂ ਵੱਧਾਂ ਆਪਾਂ।
ਲੈ ਚਲੋ।
ਉਹ ਚੱਲ ਹੁਣ ਬਾਹਲੀਆਂ ਚੰਗਾ
ਹਨੇਰਾ ਕਰਾਉਂਗੇ ਦੱਸ।
ਚੱਲ ਚੰਗਾ ਮਾਮੀ।
ਚੰਗਾ।
ਲੈ ਮੈਂ ਤਾਂ ਤੇਰੇ ਨਾਲੇ ਜਾਣਾ ਮੈਨੂੰ। ਚੰਗਾ ਹੀ ਸ਼ੁਕਰ।
ਮੈਂ ਤਾਂ ਸਿੰਮੂ ਨੂੰ ਬੁਲਾਉਣੀ ਐ।
ਚੰਗਾ ਭਾਈ ਚੰਗਾ।
ਚੰਗਾ।
ਇੱਕ ਤਾਂ ਮੌਜ ਆ ਭੈਣੇ, ਨੇੜੇ ਦੀ ਸਕੀਰੀ, ਸਰਾਣੇ ਦੀ ਸੋਟੀ, ਚਾਹੇ ਰੋਟੀ ਖਾ ਕੇ ਹੱਥ ਨੇ ਘਰੇ ਵਗ ਗਿਆ।
ਚੰਗਾ ਪੁੱਤ।
ਠੀਕ ਹੈ ਜੀ।
ਧਿਆਨ ਨਾਲ ਰਿਹਾ ਕਰ, ਟਾਈਮ ਮਾੜਾ ਪੁੱਤਾ।
ਉਹ ਹੋਰ ਬਾਲਾ ਮਾੜਾ ਮਾਮਾ। ਮੈਂ ਤਾਂ ਮਾੜੇ ਬੰਦੇ ਤਾਂ ਬਾਲਾ ਦੂਰ
ਚਲੋ, ਆ ਜਾਓ।
ਚਲੋ ਚੰਗਾ ਭਾਈ।
ਚੰਗਾ ਬਾਈ।
ਪਤਾ ਨਹੀਂ ਕਾਹਤੋਂ ਮੇਰੇ ਨੇੜੇ ਆਏ ਨੇ, ਸਮਝ ਤੋਂ ਬਾਹਰ ਹੈ।
ਬਹੁਤ ਬੋਲਦਾ ਹੈ ਨਾ।
ਤੇਰੇ ਫੁੱਫੜ ਦਾ ਸੁਭਾਅ ਐਂ ਸੀ, ਇਹ ਵੀ ਐਂ ਬੋਲਦਾ ਹੁੰਦਾ। ਹੁਣ ਤਾਂ ਇਹ ਤੂੰ ਬਿੱਲੇ ਤੋਂ ਦਬ ਜਾਂਦਾ ਤਾਂ ਚੁੱਪ ਕਰਦਾ ਮਾੜਾ ਮੋਟਾ।
ਨਾ ਸਹੀ ਹੈ, ਨਹੀਂ ਮੁਰਗੇ ਤੋਂ ਬਿਨਾ ਕਿੱਥੇ ਹਟਦਾ।
ਤੂੰ ਵੀ ਵਗ ਜਾ ਘਰੇ।
ਵਗ ਜਾਨੀ ਆ।
ਮਾਂ ਰੌਣਕ ਲੱਗ ਰਹੀ।
ਚੰਗਾ ਤਾਈ।
ਤੇਰਾ ਤਾਂ ਬੜਾ ਜੀ ਲੱਗ ਰਿਹਾ ਤੇਰੀ ਭੂਆ ਕਰਕੇ ਹੈ ਨਾ।
ਚੱਲ ਤਾਈ, ਮੈਂ ਹੁਣ ਜਾਨੀ ਆ ਤੇ ਰੋਟੀ ਸਬਜ਼ੀ ਤੁਹਾਡੀ ਬਣੀ ਪਈ ਆ, ਉਹੀ ਖਾ ਲਿਓ।
ਕੋਈ ਨਾ।
ਚੰਗਾ।
ਅਸੀਂ ਤਾਂ ਖਾ ਲਾਂਗੇ, ਹੁਣ ਰੋਟੀ ਵੀ ਨਹੀਂ ਚੰਗੀ ਲੱਗਣੀ, ਤੇਰੀ ਭੂਆ ਬਾਗੀ।
ਇਹ ਤਾਂ ਗੱਲ ਹੈਗੀ ਆ, ਚੱਲ ਕੋਈ ਨਾ, ਫੇਰ ਮਾਰ ਲੈਣਗੇ ਗੇੜਾ।
ਚੰਗਾ।
ਤੂੰ ਵੀ ਖਾ ਜਾ ਰੋਟੀ।
ਨਹੀਂ ਬਸ, ਮੈਂ ਘਰੇ ਬਣੀ ਪਈ ਫਿਰ ਖਾਊਂਗੀ।
ਚੰਗਾ।
ਚਲੋ ਹੁਣ ਇੱਥੇ ਹੀ ਗੱਲਾਂ ਕਰੀ ਜਾਂਦੀਆਂ।
ਆ ਵੀ ਮੁੱਕ ਗਿਆ।
ਨਾ ਮੇਰੀ ਗੱਲ ਸੁਣ, ਤੂੰ ਤੇਰੇ ਦਿਮਾਗ 'ਚ ਫਰਕ ਹੈ?
ਕਿਉਂ, ਕੀ ਹੋਇਆ?
ਓਏ ਹੋਣਾ ਕੀ ਸੀ, ਕੱਲ ਕੀ ਕਹਿ ਰਹੀ ਸੀ ਤੂੰ ਵੀ ਆਖੇ ਪੈਲੀ ਆਪਦੇ ਨਾਂ ਲਵਾ ਲਓ।
ਅੱਛਾ, ਤੈਨੂੰ ਕੱਲ ਦੀ ਗੱਲ ਹੁਣ ਯਾਦ ਆਈ ਆ, ਉਹ ਵੀ ਤੜਕੇ ਹੀ। ਮੇਰੀ ਗੱਲ ਸੁਣ ਲੈ, ਮੇਰੇ ਭਰਾ ਦੀ ਪੈਲੀ ਆ, ਜੇ ਮੈਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਆਪਣੇ ਨਾਂ ਕਰਵਾ ਲਓ ਤਾਂ ਇਹਦੇ ਵਿੱਚ ਕੀ ਗਲਤ ਕਿਹਾ ਮੈਂ?
ਉਹ ਇਹਦੇ ਵਿੱਚ ਸਹੀ ਵੀ ਕੀ ਕੀਤਾ ਹੈ? ਨਾਲੇ ਮੇਰੀ ਗੱਲ ਸੁਣ, ਜੇ ਪੈਲੀ ਤੇਰੇ ਨਾਂ ਲੱਗੇ ਨਾ ਤਾਂ ਲੱਗੀ ਰਹਿਣ ਦੇ।
ਨਾ ਮੇਰੀ ਗੱਲ ਸੁਣ, ਮੇਰੇ ਪਿਓ ਦੀ ਪੈਲੀ ਜੇ ਮੇਰੇ ਨਾਲ ਚੜ ਗਈ, ਉਹਦੇ ਤੇ ਹੱਕ ਮੇਰੇ ਭਤੀਜੇ ਦਾ ਤੇ ਮੇਰੇ ਭਾਈ ਦਾ ਆ। ਜੇ ਮੇਰੇ ਨਾਲ ਹੋ ਹੀ ਗਈ ਪੈਲੀ ਤਾਂ ਇਹਦਾ ਮਤਲਬ ਮੈਂ ਉਹਨਾਂ ਤੋਂ ਲੈ ਕੇ ਆਵਾਂ? ਕਦੀ ਵੀ ਨਹੀਂ ਹੋ ਸਕਦਾ। ਮੈਂ ਆਪਣੇ ਭਤੀਜੇ ਤੇ ਭਰਾਵਾਂ ਨਾਲ ਮਿਲਣਾ ਆ, ਨਾ ਕਿ ਮਿਲਣਾ ਛੱਡਣਾ। ਮੈਂ ਨਹੀਂ ਲਿਆਉਂਦੀ ਪੈਲੀ ਪੁਲੀ ਆਪਣੇ ਭਾਈ ਤੋਂ।
ਓਏ ਕਿਉਂ ਤੇਰੀ ਅਕਲ ਤੇ ਪਰਦਾ ਪੈ ਗਿਆ? ਓਏ ਲੋਕੀ ਤਾਂ ਖੁੱਡ ਨਹੀਂ ਛੱਡਦੇ ਤੇ ਤੂੰ ਆਪਦੇ ਜਵਾਕ ਬਾਰੇ ਤਾਂ ਸੋਚ ਮਾੜਾ ਮੋਟਾ, ਇਹਦੀ ਕੋਈ ਜ਼ਿੰਦਗੀ ਬਣ ਜੂਗੀ ਕੱਲ ਨੂੰ।
ਲੈ ਕਿੰਨਾ ਲਾਲਚ ਮਨ 'ਚ ਤੇਰੇ ਭਰਿਆ ਹੋਇਆ ਹੈ। ਹੈਂ, ਮੈਂ ਨਹੀਂ ਲਿਆਉਂਦੀ ਜ਼ਮੀਨ। ਮੇਰੇ ਤੋਂ ਇੱਕ ਵਾਰੀ ਕਹਾ ਲਾ ਚਾਹੇ 100 ਵਾਰੀ ਕਹਾ ਲਾ, ਮੇਰੇ ਭਾਈ ਦੀ ਜ਼ਮੀਨ ਹੈ ਤੇ ਮੇਰੇ ਭਾਈ ਦੇ ਕੋਲ ਹੀ ਰਹੂਗੀ। ਲੱਗੀ ਸਮਝ ਤੈਨੂੰ?
ਨਾਮ ਵਾਲੀ ਗੱਲ ਤਾਂ ਨਾ ਬਾਅਦ ਚ ਦੇਖਾਂਗੇ। ਚੰਗਾ ਚੁੱਪ ਕਰਕੇ ਨਾ ਤੂੰ ਤਾਂ ਠੇਕਾ ਲੈ ਆਈ ਫਿਰ।
ਕੀ ਕਿਹਾ? ਠੇਕਾ? ਕਿਉਂ, ਮੈਂ ਕਿਉਂ ਲਿਆਵਾਂ ਠੇਕਾ? ਜਦ ਪੈਲੀ ਮੇਰੇ ਭਾਈ ਦੀ ਹੈ ਤਾਂ ਠੇਕਾ ਵੀ ਮੇਰੇ ਭਾਈ ਦਾ ਹੀ ਹੈ।
ਜੇ ਤੇਰੇ ਭਾਈ ਦਾ ਠੇਕਾ ਨਾ ਫਿਰ ਹੁਣ ਭਾਈ ਲਵੀ ਰਹੀ, ਤੂੰ ਵੀ ਘਰੋਂ ਜਾਣ ਦੀ ਤਿਆਰੀ ਕਰ ਲੈ ਫਿਰ।
ਕੋਈ ਗੱਲ ਨਹੀਂ, ਚਲੇ ਜਾਊਗੀ। ਸਾਰੇ ਘਰ ਨੂੰ ਐਨੇ ਸਾਲ ਹੋ ਗਏ ਪਿੱਟਦੀ ਆ ਤੇ ਮੇਰੇ ਨੂੰ ਗੱਲਾਂ ਕਰ ਕਰ ਦੱਸਦਾ ਵੇ ਨਿਕਲ ਜਾ ਇੱਥੋਂ। ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ ਤੇਰੇ, ਸੋਹਣੀ ਕਰਤੂਤ ਖੰਡਿਆਈ ਆ ਤੂੰ। ਇੱਕ ਪੈਲੀ ਦੀ ਖਾਤਰ ਆਪਣੀ ਤੀਵੀਂ ਕੱਢਣ ਲੱਗਾ ਘਰੋਂ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਇਹ ਤੇਰੀ ਬਕਵਾਸ ਦਾ ਨਾ ਮੇਰੇ ਤੇ ਕੋਈ ਅਸਰ ਨਹੀਂ, ਚੁੱਪ ਕਰਕੇ ਨਾ ਠੇਕਾ ਲੈ ਕੇ ਆ ਜਾ।
ਲੈ ਕਿੱਦਾਂ ਮੇਰਾ ਇਸ ਬੰਦੇ ਨੇ ਜੀਣਾ ਦੁੱਬਰ ਕਰ ਦਿੱਤਾ, ਸ਼ਰਮ ਨਹੀਂ ਆਉਂਦੀ ਐਦਾਂ ਦੀਆਂ ਗੱਲਾਂ ਕਰਦੇ ਨੂੰ। ਜਾ ਪਰੇ ਕੰਮ ਕਰ ਜਾ ਕੇ ਆਪਣਾ।
ਕੰਮ ਕਰਨ ਵਾਲੇ ਹੋਰ ਲੋਕ ਤਾਂ ਕਤਲ ਕਰ ਦਿੰਦੇ ਜ਼ਮੀਨਾਂ ਪਿੱਛੇ, ਤੇ ਇਹ ਪਾਗਲ ਜ਼ਮੀਨ ਛੱਡਣ ਲੱਗੀ ਉਹਨਾਂ ਨੂੰ।
ਯਾਰ ਇਹਨਾਂ ਦਾ ਤਾਂ ਬੜਾ ਪੰਗਾ ਛਿੜਿਆ, ਕੀ ਕਰੀਏ? ਇਹ ਮਸਲੇ ਦੀ ਜੜ ਮੇਰਾ ਸਾਲਾ ਹੈਗਾ ਤਾਂ ਇਸ਼ੂ ਹੈ ਕੋਈ, ਉਹਦਾ ਤਾਂ ਮੈਂ ਕਰੂੰ ਹੱਲ।
ਲੈ ਮਾੜਾ ਮੋਟਾ ਰੜਕਾ ਵੀ ਨਹੀਂ ਫੇਰਦੇ ਵੀ ਕੱਖ ਕੰਡਾ ਕਰਕੇ ਤੁਸੀਂ ਮਾੜੀ ਮੋਟੀ ਸਫਾਈ ਕਰੋ।
ਏ ਮਾਂ, ਮੈਨੂੰ ਐ ਦੱਸ, ਹੁਣ ਤਾਂ ਜਾਣਾ ਕਿ ਨਾ ਮਾਮੇ ਕੰਨੀ?
ਹਾਂ ਪੁੱਤ। ਬਿੱਲੇ ਤੂੰ ਕੀ ਕੰਮ ਫੜਿਆ ਹੋਇਆ ਆ ਪੁੱਤ? ਆ ਦੇਖ ਲੈ ਇਸ਼ੂ ਬੜਾ ਸੋਹਣਾ ਕੰਮ ਤੇ ਲੱਗ ਗਿਆ, ਤੂੰ ਵੀ ਕੰਮ ਕਰ ਪੁੱਤ, ਕੋਈ ਲੋੜ ਨਹੀਂ। ਨਾਲੇ ਮੈਂ ਨਹੀਂ ਮਾਮੇ ਨਾਲ ਇਦਾਂ ਦੀਆਂ ਪੁੱਠੀਆਂ ਸਿੱਧੀਆਂ ਕਰਦੀ ਗੱਲਾਂ।
ਲੈ ਮਾਂ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਠੀਕ ਹੈ ਨਾ? ਜਿਹੜੀ ਗੱਲ ਮੈਂ ਤੈਨੂੰ ਆਖੀ ਆ, ਤੂੰ ਮਾਮੇ ਕੰਨੀ ਜਾ ਕੇ ਆ, ਗੱਲ ਕਰਕੇ ਆ, ਠੀਕ ਹੈ ਨਾ? ਤੂੰ ਹੀ
ਮੈਂ ਨਹੀਂ ਜਾਣਾ ਪੁੱਤ, ਕਹਿਤਾ ਨਾ ਮੈਂ, ਮੈਨੂੰ ਕੰਮ ਕਰਨ ਦੇ। ਤੁਸੀਂ ਤਾਂ ਹੁਣ ਪਿਓ ਪੁੱਤ ਨੇ ਇੱਕੋ ਹੀ ਗੱਲ ਫੜ ਰੱਖੀ ਐ।
ਅਸੀਂ ਉਹੀ ਤਾਂ ਨਹੀਂ ਬੋਲਦੇ ਹੈਗੇ, ਜਿਹੜੀ ਗੱਲ ਹੈਗੀ ਆ ਸਹੀ ਤੈਨੂੰ ਉਹੀ ਕਹਿਣਾ ਮਾਂ, ਅਸੀਂ ਪਾਗਲ ਥੋੜੀ ਆ।
ਅੱਛਾ ਤੂੰ ਮੇਰੇ ਮੋਹਰੇ ਬੋਲੇਂਗਾ ਹੁਣ, ਹੈ ਕਹੇਂਗਾ ਵੀ ਮੈਨੂੰ ਦੱਸੇਂਗਾ ਕੀ ਸਹੀ ਆ ਕੀ ਗਲਤ ਹੈ।
ਚੰਗਾ ਮੈਂ ਤਾਂ
ਆ ਆ ਗਿਆ ਛੱਪੜ ਦਾ ਗਵਾਹ ਡੱਡੂ। ਕੀ ਜਾਵਾਂ ਮੈਂ, ਕੀ ਜਾਵਾਂ ਮੈਂ, ਦੱਸ ਮੈਨੂੰ।
ਆਹੋ, ਆਪਦੇ ਪੇਕਿਆਂ ਬਾਰੇ ਸੋਚੀ ਜਾਈ, ਸਾਡਾ ਨਾ ਸੋਚੀ ਉਰੇ।
ਕਿਉਂ ਨਾ ਸੋਚਾਂ, ਮੇਰਾ ਭਾਈ ਆ, ਮੇਰਾ ਭਤੀਜਾ ਏ। ਨਾਲੇ ਮੇਰੀ ਗੱਲ ਸੁਣ ਲੈ, ਜਿਵੇਂ ਤੁਸੀਂ ਆਪ ਦੀ ਪਿਓ ਦਾਦਿਆਂ ਦੀ ਜ਼ਮੀਨ ਉਜਾੜਤੀ ਨਾ, ਉਹੀ ਉਹ ਉਜਾੜ ਦੇਣਗੇ ਜੇ ਮੈਂ ਲੈਣ ਦੀ ਜ਼ਮੀਨ। ਨਾਲੇ ਪਹਿਲੀ ਗੱਲ ਤਾਂ ਮੈਂ ਲਿਆਉਣੀ ਨਹੀਂ।
ਉਹ ਮੈਨੂੰ ਤੂੰ ਲੈਕਚਰ ਨਾ ਦੇ, ਚੁੱਪ ਕਰਕੇ ਨਾ ਆਪਦਾ ਉੱਥੋਂ ਕੋਈ ਜ਼ਮੀਨ ਦਾ ਠੇਕਾ ਲੈ ਜਾਂ ਜ਼ਮੀਨ ਆਪਦੇ ਨਾਮ ਲਵਾ ਲਿਆ।
ਬਾਰ-ਬਾਰ ਇੱਕੋ ਹੀ ਗੱਲ, ਬਾਰ-ਬਾਰ ਇੱਕੋ ਹੀ ਗੱਲ। ਨਾ ਮੈਂ ਠੇਕਾ ਲਿਆਵਾਂ, ਨਾ ਮੈਂ ਜ਼ਮੀਨ ਲਿਆਵਾਂ। ਨਾਲੇ ਮੈਂ ਉਹਨਾਂ ਜਨਾਨੀਆਂ ਵਰਗੀ ਨਹੀਂ ਜਿਹੜਾ ਆਪਣੇ ਪੁੱਤ ਨੂੰ ਤਾਂ ਆਦਮੀ ਨੂੰ ਖੁਸ਼ ਕਰਨ ਲਈ ਆਪਣੇ ਭਰਾ ਦਾ ਗਲਾ ਘੁੱਟਾਂ। ਮੈਨੂੰ ਨਹੀਂ ਲੋੜ ਆਪਣੇ ਭਰਾ ਦੇ ਗਲ 'ਚ ਗੂਠਾ ਦੇਣ ਦੀ।
ਜੇ ਤੂੰ ਉਹਨਾਂ ਦੇ ਗਲ 'ਚ ਨਾ ਗਲ ਗੁੱਠਾ ਦੇ ਸਕਦੀ ਤਾਂ ਤੇਰੇ ਗਲ ਗੁੱਠਾ ਮੈਂ ਦਊਂ, ਘਰੋਂ ਬਾਹਰ ਕੱਢੂੰ।
ਇਹ ਕਿਉਂ ਪਾਪੇ ਉਹੀ ਗੱਲਾਂ ਕਰੀ ਨਾ? ਮੰਮੀ ਛੱਡ ਖੇੜਾ ਯਾਰ, ਤੂੰ ਕਿਉਂ ਆ ਜਾ, ਰੋਟੀ ਦੇ ਮੈਨੂੰ ਯਾਰ, ਮੈਂ ਭੁੱਖ ਲੱਗ ਰਹੀ, ਉਹੀ ਲੜੀ ਜਾਣਗੇ।
ਸ਼ਰਮ ਨਹੀਂ ਆਉਂਦੀ।
ਸ਼ਰਮ ਨਹੀਂ ਆਉਂਦੀ ਨਾਲੇ ਹੋਰ, ਠੇਕਾ ਤਾਂ ਨਾ ਹੁਣ ਤੂੰ ਆਪੇ ਲੈ ਕੇ ਆਈ।
ਇਹ ਬੰਦੇ ਦਾ ਮੈਂ ਨਹੀਂ ਭੇਤ ਪਾ ਸਕਦੀ, ਇਹ ਬੰਦੇ ਦਾ ਮੈਂ ਭੇਤ ਪਾ ਹੀ ਨਹੀਂ ਸਕਦੀ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਮੈਨੂੰ ਇੰਨਾ ਕੁਛ ਸੁਣਾਉਂਦਾ। ਆਪ ਤਾਂ ਆਪਣੀ ਜ਼ਮੀਨ ਵੇਚ ਵੱਟ ਕੇ ਖਾ ਗਿਆ ਤੇ ਹੁਣ ਦੂਜਿਆਂ ਦੇ ਹੱਕ ਦੱਬਣ ਨੂੰ ਫਿਰਦਾ।
ਤੇ ਚੱਲ ਕੋਈ ਨਾ ਮਾਂ, ਕਾਹਨੂੰ ਰੋਈ ਜਾਂਦੀ ਤੂੰ? ਤੈਨੂੰ ਪਤਾ ਤਾਂ ਹੈਗਾ ਪਾਪੇ ਦੇ ਸੁਭਾਅ ਦਾ, ਇਹ ਤਾਂ ਬੋਲਦੇ ਹੀ ਆਏ ਆ ਜਦੋਂ ਬੋਲਦਾ ਹੈ।
ਜਦ ਜਵਾਕ ਜਵਾਨ ਹੋ ਜਾਣ ਨਾ, ਸੁਭਾਅ ਆਪਣੇ ਬਦਲਣੇ ਵੀ ਪੈਂਦੇ ਆ। ਪੁਰਾਣੀਆਂ ਆਦਤਾਂ ਛੱਡ ਦੇਵੇ ਹੁਣ, ਸਾਰਾ ਦਾਰੂ ਮੂੰਹ ਉਡਾਤਾ ਤੇ ਹੁਣ ਮੈਨੂੰ ਕਹਿੰਦਾ ਆਪਣੇ ਭਾਈ ਤੋਂ ਜ਼ਮੀਨ ਲੈ ਕੇ ਆ। ਮੈਂ ਕਿਵੇਂ ਆਪਣੇ ਰੱਬ ਵਰਗੇ ਭਾਈ ਤੋਂ ਜ਼ਮੀਨ ਖੋਹ ਲਵਾਂ?
ਚੱਲ ਕੋਈ ਨਾ ਮਾਂ, ਦੋ ਉਹਦੀਆਂ ਸੁਣ ਲਿਆ ਕਰ ਤੂੰ ਵੀ, ਦੋ ਆਪਦੀਆਂ ਸੁਣਾ ਦਿਆ ਕਰ, ਐਨੇ ਨਾਲ ਆਇਆ ਹੋ ਜਾਂਦਾ ਉਹਨੂੰ ਵੀ ਹਾਂ ਠੀਕ ਹੈ ਵੀ ਮੇਰੀ ਸੁਣ ਲਈ। ਜਦੋਂ ਬੋਲਦੀ ਆ ਉਹਦੇ ਮੂਹਰੇ ਉਹਨੂੰ ਫੇਰ ਐ ਗੁੱਸਾ ਆਉਂਦਾ ਵੀ ਮੇਰੇ ਮੂਹਰੇ ਬੋਲਦੀ ਹੈ।
ਤੂੰ ਚੁੱਪ ਕਰ ਜਾ ਕਰ, ਹੋਰ ਕੀ ਹੱਲ ਹੈ?
ਮੈਂ ਬੋਲਾਂ ਚਾਹੇ ਨਾ ਬੋਲਾਂ, ਪਰ ਮੈਂ ਆਪਣੇ ਭਾਈ ਦੀ ਜ਼ਮੀਨ ਨਹੀਂ ਲਿਆਉਣੀ ਤੇ ਨਾ ਹੀ ਉਹ ਤੋਂ ਠੇਕਾ ਲਿਆਉਣਾ। ਇਸ ਬੰਦੇ ਤੋਂ ਰੱਬ ਹੀ ਬਖਸ਼ੇ, ਆਪਣੀ ਤਾਂ ਸਾਰੀ ਮਿੱਟੀ ਪਲੀਤ ਕੀਤੀ ਪਈ ਆ ਤੇ ਹੁਣ ਮੇਰੇ ਭਾਈ ਦੀ ਜ਼ਮੀਨ ਤੇ ਅੱਖ ਰੱਖ ਕੇ ਬੈਠਾ। ਦੇਖ ਬਿੱਲੇ, ਤੂੰ ਪੁੱਤ ਮੇਰਾ ਪੁੱਤ ਹੈ, ਤੂੰ ਆਪਣੇ ਬਾਪ ਨੂੰ ਸਮਝਾਈ, ਇਹ ਕਿੱਦਾਂ ਦੀਆਂ ਗੱਲਾਂ ਕਰਦਾ। ਮੈਂ ਆਪਣੇ ਭਰਾ ਨੂੰ ਤੋੜ ਕੇ ਥੋੜੀ ਸੁੱਟਣਾ, ਮੈਂ ਆਪਣੇ ਭਰਾ ਨਾਲੋਂ ਟੁੱਟਣਾ ਨਹੀਂ।
ਮਾਂ, ਗੱਲ ਪਤਾ ਕੀ ਆ, ਉਹ ਵੀ ਤਾਂ ਮੇਰਾ ਹੀ ਸੋਚਦਾ ਹੈ, ਮੇਰਾ ਸੋਚ ਕੇ ਕਹਿੰਦਾ ਹੈ ਵੀ ਜ਼ਮੀਨ ਬਣ ਜੂਗੀ। ਉਹ ਤਾਂ ਕਹਿੰਦਾ ਹੈ।
ਮਿਹਨਤ ਕਰਕੇ ਲੋਕ ਬਣਾਉਂਦੇ ਆ, ਇਹਦੇ ਵਾਂਗੂ ਫ੍ਰੀ ਦੇ ਨਹੀਂ ਪਾਲਦੇ ਪੁੱਤ।
ਚੱਲ ਕੋਈ ਨਹੀਂ ਮਾਂ, ਮੈਂ ਕਹਿ ਕੇ ਦੇਖ ਲੂੰਗਾ, ਜੇ ਮੰਨ ਲੂਗਾ।
ਬਸ ਆਪਣੇ ਬਾਪ ਨੂੰ ਸਮਝਾ ਦੇ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ, ਫਿਰ ਜੋ ਹੁੰਦਾ ਹੋਊਗਾ ਦੇਖੀ ਜਾਊ। ਰੋਟੀ ਪਾ ਦਵਾਂ ਪੁੱਤ?
ਹਾਂ, ਲਿਆ ਦੇ ਮਾਂ।
ਕੀ ਕਰਾਂ, ਨਵੇਂ ਤੋਂ ਨਵਾਂ ਫਿਕਰ ਸ਼ੁਰੂ ਹੋ ਜਾਂਦਾ ਹੈਗਾ, ਕਦੇ ਕੋਈ ਗੱਲ, ਕਦੇ ਕੋਈ ਗੱਲ।
ਉਹ ਕੀ ਗੱਲ ਹੋ ਗਈ ਭਾਗ ਮਨੇ ਹੈ, ਕੱਲੂ ਹੀ ਗੱਲਾਂ ਕਰੀ ਜਾਨੀ ਐ?
ਗੱਲਾਂ ਕੀ ਕਰਾਂ ਹੋਰ, ਨਵੀਂ ਤੋਂ ਨਵੀਂ ਸੋਚ ਖੜੀ ਹੋਈ ਰਹਿੰਦੀ ਹੈਗੀ।
ਉਹ ਇੰਨਾ ਫਿਕਰ ਨਹੀਂ ਕਰੀਦਾ ਹੁੰਦਾ ਹੈ, ਜਿਆਦੇ ਸੋਚਣ ਨਾਲ ਤੂੰ ਆਪ ਬਿਮਾਰ ਹੋ ਜਾਏਗੀ।
ਬਿਮਾਰ ਤਾਂ ਹੋਊ ਜਿਹੜੀ ਹੋਊ, ਬਸ ਆਹ ਜਿਹੜੀ ਟੈਨਸ਼ਨ ਆ ਨਾ, ਮੇਰਾ ਦਿਮਾਗ ਹਲਿਆਉਣ ਵਾਲਾ ਕਰੀ ਰੱਖਦੀ ਹੈ।
ਹੁਣ ਤੈਨੂੰ ਟੈਨਸ਼ਨ ਹੈ ਵੀ ਕਾਦੀ, ਮੈਨੂੰ ਐ ਦੱਸ ਹੈ, ਸਾਰਾ ਕੁਝ ਤਾਂ ਠੀਕ ਹੋ ਗਿਆ।
ਠੀਕ ਤਾਂ ਹੋ ਗਿਆ। ਮੇਰੀ ਗੱਲ ਸੁਣੋ, ਮੈਨੂੰ ਐਂ ਲੱਗਦਾ ਵੀ ਆ ਪ੍ਰਾਹੁਣੇ ਦੇ ਸਾਹਮਣੇ ਆਪਾਂ ਜਿਹੜੀ ਜ਼ਮੀਨ ਦੀ ਗੱਲ ਕਰੀ ਹੈ, ਉਹ ਗਲਤ ਨਹੀਂ ਕੀਤੀ?
ਉਹ ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੈ ਹੀ, ਜਦੋਂ ਜ਼ਮੀਨ ਉਹਦੇ ਨਾਂ ਤਾਂ ਫਿਰ ਉਸੇ ਦੀ ਹੀ ਕਹਿਣੀ ਹੈ।
ਉਹ ਤਾਂ ਠੀਕ ਹੈ, ਸੱਚ ਤਾਂ ਹੈਗੀ, ਪਰ ਮੈਨੂੰ ਤਾਂ ਇਸ ਗੱਲ ਦਾ ਡਰ ਹੈ ਵੀ ਆਪਦੀ ਤਾਂ ਉਹਨੇ ਵੇਚ ਵੱਟ ਕੇ ਖਾ ਲਈ, ਹੁਣ ਕਿਤੇ ਇੱਧਰ ਨੂੰ ਨਾ ਮੂੰਹ ਕਰ ਲਏ ਆਪਣੇ ਵਾਲੀ ਪੈਲੀ ਕੰਨੀ।
ਉਹ ਫੇਰ ਕੀ ਹੋ ਗਿਆ, ਆ ਭੈਣ ਦੇ ਕੰਮ ਹੀ ਆਊ।
ਭੈਣ ਦੇ ਕੰਮ ਤਾਂ 100 ਵਾਰੀ ਆਵੇ, ਚੱਲ ਕੋਈ ਨਾ, ਆਪਦੀ ਆ ਉਹ ਵੀ, ਪਰ ਉਹ ਨਸ਼ੇੜੀ ਦੇ ਨਾ ਹੱਥ ਲੱਗ ਜੇ ਨਾ, ਵੇਚ ਕੇ ਕਿਤੇ ਆਪਦੇ ਨਸ਼ੇ ਪੱਤੇ ਪੂਰੇ ਕਰਨ ਲੱਗ ਜੇ।
ਉਹ ਤੈਨੂੰ ਨਹੀਂ ਪਤਾ, ਅੱਗੇ ਨਾਲ ਤਾਂ ਹੁਣ ਉਹ ਤਾਂ ਬਹੁਤ ਜ਼ਿਆਦਾ ਫਰਕ ਹੈ।
ਫਰਕ ਤਾਂ ਹੋਊਗਾ, ਪਰ ਪਹਿਲਾਂ ਜਿਹੜੀ ਆਪਦੀ ਜ਼ਮੀਨ ਸਾਰੀ ਵੇਚ ਬੈਠਾ, ਹੁਣ ਉਸੇ ਗੱਲੋਂ ਤਾਂ ਉਹ ਝੁਰਦੀ ਹੈਗੀ।
ਉਹ ਝੁਰੀ ਜਾਵੇ, ਪਰ ਤੂੰ ਵੀ ਬਾਹਲਾ ਫਿਕਰ ਨਾ ਕਰਿਆ ਕਰ ਹੈ, ਐਵੇਂ ਹੀ ਮਨ ਤੇ ਬੋਝ ਪਾਈ ਬੈਠੀ ਐ।
ਮਨ ਤੇ ਬੋਝ ਤਾਂ ਹੋਣੀ ਸੀ, ਜਦੋਂ ਉਹਦੇ ਮੂੰਹ ਕਨੀ ਦੇਖਦੀ ਆ ਨਾ, ਆਪਦਾ ਕਾਲਜਾ ਮੱਚਦਾ, ਚਾਹੇ ਕਹਿ ਕੇ ਨਹੀਂ ਸੁਣਾਉਂਦੀ, ਪਰ ਫਿਰ ਵੀ ਢਿੱਡ 'ਚ ਤਾਂ ਦੁੱਖ ਲਈ ਫਿਰਦੀ ਹੈ ਨਾ।
ਐਵੇਂ ਨਾ ਝੁਰਿਆ ਕਰ, ਆ ਵਾਹਿਗੁਰੂ ਭਲੀ ਕਰੂਗਾ।
ਵਾਹਿਗੁਰੂ ਤਾਂ ਭਲੀ ਕਰੂਗਾ, ਪਰ ਉਹਦੇ ਕਨੀ ਦੇਖ ਕੇ ਦੁੱਖ ਤਾਂ ਆਉਂਦਾ ਹੀ ਹੈ ਨਾ। ਦੇਖ ਲੈ, ਜਦੋਂ ਵਿਆਹੀ ਸੀ ਕਿੱਡਾ ਸੋਹਣਾ ਘਰ ਭਾਲਿਆ ਸੀ, ਚੰਗੀ ਜ਼ਮੀਨ ਜਾਇਦਾਦ ਭਾਲੀ ਸੀ। ਆਪਣੇ ਬਾਪੂ ਜੀ ਨੇ ਕਿਹੜਾ ਮਾੜੇ ਘਰੇ ਵਿਆਹੀ ਸੀ ਉਹ? ਸੁੱਖ ਨਾਲ ਰੱਬ ਨੇ ਪੁੱਤ ਵੀ ਜਾਂਦੀ ਨੂੰ ਦੇਤਾ।
ਆ ਦੇਖ ਲੈ ਹੁਣ ਕਿੱਥੇ ਆ ਕੇ ਖੜ ਗਈ।
ਉਹ ਭੋਲੀਏ, ਤੂੰ ਤਾਂ ਉਹੀ ਬੋਝ ਪਾਈ ਬੈਠੀ ਐ। ਆ ਦੇਖ, ਭਾਣਜਾ ਆਪਣਾ ਸੁੱਖ ਨਾਲ ਗੱਭਰੂ ਹੋ ਗਿਆ ਹੈ, ਸਾਰਾ ਕੁਝ ਆਪ ਹੀ ਸੰਭਾਲ ਲੂ, ਨਾਲੇ ਉਹਨੂੰ ਸੁਰਤ ਆ ਜੂ।
ਚੱਲ ਉਹ ਤਾਂ ਠੀਕ ਹੈ, ਕਹਿੰਦੇ ਹੁੰਦੇ ਨੇ ਸਿਆਣੇ ਅਕੇ ਜਦੋਂ ਪਿਓ ਦੀ ਜੁੱਤੀ ਪੁੱਤ ਦੇ ਪੈਰ 'ਚ ਆਉਣ ਲੱਗ ਜੇ, ਫੇਰ ਤਾਂ ਪਿਓ ਦਬਦਾ ਹੀ ਹੈ ਨਾ।
ਉਹ ਪਿਓ ਨੇ ਤਾਂ ਦਬਣੀ ਐ, ਕਿੰਨਾ ਕੁ ਚਿਰ ਉਹ ਕਰੂਗਾ ਹੈ? ਤੂੰ ਟੈਨਸ਼ਨ ਨਾ ਲੈ ਐਵੇਂ ਬਾਹਲੀ। ਚੱਲ ਹੁਣ ਮੈਨੂੰ ਕੰਮ ਆ ਮਾੜਾ ਜਿਹਾ, ਮੈਂ ਜਾਇਆ ਵਾਂ।
ਚੰਗਾ ਚੰਗਾ, ਕਾਹਨੂੰ ਲੈਨੀ ਆ ਟੈਨਸ਼ਨ ਮੈਂ।
ਹਾਂ।
ਪਰ ਫੇਰ ਵੀ ਕਿਤੇ ਨਾ ਕਿਤੇ ਗੱਲ ਚੜ ਜਾਂਦੀ ਹੈ ਦਿਮਾਗ ਤੇ।
ਇਹ ਜਿਹੜੀ ਤੇਰੇ ਦਿਮਾਗ ਤੇ ਗੱਲ ਚੜੀ ਆ ਨਾ, ਇਹਨੂੰ ਲਾਹ ਕੇ ਧਰ ਦੇ। ਤੈਨੂੰ ਦੱਸਿਆ ਤਾਂ ਹੈ, ਉਹ ਵਾਹਿਗੁਰੂ ਆਪੇ ਹੀ ਕਰੂ ਸਾਰਾ ਕੁਝ ਹੈ।
ਚੱਲ ਕੋਈ ਨਾ।
ਆਹੋ, ਜੇ ਤੂੰ ਬਿਮਾਰ ਹੋ ਗਈ ਫੇਰ ਕੀ ਕਰੇਂਗੀ?
ਇਹ ਵੀ ਗੱਲ ਤੇਰੀ ਸਹੀ ਹੈ। ਚੱਲ ਠੀਕ ਹੈ, ਹੁਣ ਨਹੀਂ ਫਿਕਰ ਕਰਦੀ।
ਆਹੋ।
ਚੰਗਾ।
ਠੀਕ ਹੈ।
ਛੇਤੀ ਮੁੜ ਆਈਂ।
ਉਹ ਕੋਈ ਨਹੀਂ, ਮੈਂ ਕਿਹੜਾ ਬਾਹਰ ਜਾਣਾ, ਇੱਥੇ ਕੰਮ ਆ ਥੋੜਾ ਜਿਹਾ ਮੈਨੂੰ ਪਿੰਡ 'ਚ, ਆ ਜਾਨਾ ਮੈਂ।
ਚੰਗਾ।
ਕੀ ਕਰਦੀ ਆ ਸਿੰਮੂ?
ਕੁਛ ਨਹੀਂ ਯਾਰ, ਨੋਟਸ ਜੇ ਫੜ ਕੇ ਲਿਆਂਦੇ ਸੀਗੇ, ਉਹ ਪੜ੍ਹਦੀ ਆ, ਕੱਲ੍ਹ ਨੂੰ ਮੇਰਾ ਪੇਪਰ ਹੈ।
ਯਾਰ ਤੂੰ ਇਹ ਬਾਅਦ 'ਚ ਕਰੀਂ, ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਉਹ ਕਰਤਾ?
ਕਿਹੜਾ ਕੰਮ ਤੇਰਾ?
ਬੋਲੀ ਜੀ, ਤੈਨੂੰ ਮੈਂ ਕਿਹਾ ਸੀ ਵੀ ਬਿੱਲੇ ਦਾ ਨੰਬਰ ਲੈ ਕੇ ਦੇ ਦੀਂ।
ਉਹ ਤਾਂ ਯਾਰ ਮੈਂ ਭੁੱਲ ਗਈ। ਚੱਲ ਕੋਈ ਨਾ, ਮੈਂ ਨਾ ਇਸ਼ੂ ਵੀਰੇ ਨੂੰ ਕਹਿ ਦੂੰਗੀ, ਉਹ ਦੇ ਦੂਗਾ।
ਲੈ, ਉਹ ਦੇ ਦੂਗਾ ਨੰਬਰ?
ਦੇ ਦੂਗਾ।
ਉਹ ਤੂੰ ਕੀ ਇਹਨੂੰ ਤੰਗ ਕਰੀ ਜਾਂਦੀ ਹੈ? ਪੜ੍ਹ ਲੈਣ ਦੇ।
ਮੈਂ ਕੀ ਤੰਗ ਕੀਤਾ ਇਹਨੂੰ?
ਤੰਗ ਨਹੀਂ ਕਰਿਆ ਤੂੰ, ਤੂੰ ਪੜ੍ਹਾਈ ਕਰੇ। ਨਾਲੇ ਮੇਰੀ ਗੱਲ ਸੁਣ ਲੈ, ਜੇ ਇਹਨੂੰ ਨਹੀਂ ਨਾ ਤੰਗ ਕਰਦੀ ਤਾਂ ਉਹਨੂੰ ਵੀ ਤੰਗ ਨਾ ਕਰਿਆ ਕਰ, ਕਿਸੇ ਹੋਰ ਨੂੰ ਪਸੰਦ ਕਰਦਾ ਉਹ।
ਮੈਨੂੰ ਵੀ ਦਿਖਾ ਦੇ ਫੋਟੋ।
ਨਾ।
ਤੈਨੂੰ ਹੁਣ ਦਿਖਾ ਦੂੰ ਫੋਟੋ, ਥਾਪੜੇ ਨਾ ਖਾ ਲਈਂ ਤੂੰ।
ਕਿਹਨੂੰ ਪਸੰਦ ਕਰਦਾ ਉਹ? ਮੈਨੂੰ ਵੀ ਦੱਸ।
ਉਹ ਯਾਰ ਕਰਦਾ ਹੈ ਉਹ ਕਿਸੇ ਨੂੰ ਪਸੰਦ, ਮੈਨੂੰ ਵੀ ਉਹਨੇ ਅੱਜ ਹੀ ਦੱਸਿਆ।
ਇਸ਼ੂ, ਸੱਚੀ ਗੱਲ ਹੈ ਇਹ?
ਉਹ ਮੈਂ ਝੂਠ ਕਹਿਣਾ? ਸੱਚੀ ਗੱਲ ਹੈ, ਤੂੰ ਉਹਦੇ ਮਗਰ ਨਾ ਪਿਆ ਕਰ ਐਵੇਂ। ਲੈ ਹੁਣ ਇਹ ਆਕੜ ਕੇ ਬਾਗੀ।
ਵੀਰੇ, ਤੂੰ ਉਹਨੂੰ ਜਾਣ ਕੇ ਪਰੇਸ਼ਾਨ ਕਰਦਾ ਸੀ ਨਾ?
ਮੇਰੀ ਗੱਲ ਸੁਣ ਲੈ ਸਿੰਮੂ, ਤੂੰ ਆਹ ਗੱਲਾਂ 'ਚ ਬੜਾ ਧਿਆਨ ਨਹੀਂ ਦੇਣਾ। ਤੇਰਾ ਕੰਮ ਹੈ ਪੜ੍ਹਨਾ ਤੇ ਉਹ ਤੂੰ ਪੜ੍ਹ ਲੈ।
ਚੰਗਾ ਵੀਰੇ, ਮੈਂ ਤੈਨੂੰ ਕੀ ਕਿਹਾ? ਮੈਂ ਤਾਂ ਪੁੱਛਿਆ ਹੀ ਹੈਗਾ। ਉਹੀ ਮੇਰੇ ਤੇ ਔਖੇ ਹੋਈ ਜਾਂਦਾ ਰਹਿਣਾ ਤੂੰ ਸਾਰਾ ਦਿਨ।
ਮੇਰੀ ਗੱਲ ਸੁਣ ਲੈ ਸਿੰਮੂ, ਜੇ ਐਤਕੀ ਨੰਬਰ ਘੱਟ ਆ ਗਏ ਨਾ, ਦੇਖੀਂ ਫਿਰ ਤੇਰੇ ਥਾਪੜੇ ਪੈਂਦੇ। ਚੁੱਪ ਕਰਕੇ ਸਿਰਫ ਪੜ੍ਹਾਈ 'ਚ ਧਿਆਨ ਦਿਆ ਕਰ, ਇਹਨਾਂ ਦੀਆਂ ਗੱਲਾਂ ਦਾ ਸਵਾਦ ਨਾ ਲਿਆ ਕਰ, ਨਾਲੇ ਉਹ ਕੁੱਟੂਗੀ ਵਿਸ਼ਾਲੀ ਜੀ ਮੈਥੋਂ।
ਚੰਗਾ ਵੀਰੇ।
ਮਾਂ।
ਕੋਈ ਕੰਮ ਕਰਕੇ ਨਹੀਂ ਰਾਜੀ।
ਏ ਮਾਂ,
ਹਾਂ ਬੱਲੇ।
ਉਹ ਤੈਨੂੰ ਕਾਲਜ ਵਾਲੀ ਫੀਸ ਜੀ ਕਹਿਤੀਆਂ ਭਰ ਕੇ ਆਉਣੀ ਆ, ਲੈ ਉਹ ਦੇ ਪੈਸੇ, ਜੇ ਜਾਵਾਂ ਫਿਰ ਮੈਂ।
ਪੁੱਤ, ਤੂੰ ਅਲਮਾਰੀ ਚੋਂ ਲੈ ਹੀ ਆਉਂਦਾ ਅੰਦਰੋਂ।
ਹੁਣ ਮੈਨੂੰ ਕੀ ਪਤਾ ਮਾਂ, ਤੂੰ ਤਾਂ ਐ ਨਹੀਂ ਪਤਾ ਕਿਹੜੀ ਤੈਂ ਥੱਲੇ ਧਰ ਦੇ, ਕਿੱਧਰ ਧਰ ਦੇਣਾ, ਤਾਂ ਇੱਥੇ ਆਉਣ ਛੇਤੀ ਤੂੰ ਲਿਆ ਦੇ ਕੱਢ ਕੇ।
ਚੱਲ ਪੁੱਤ, ਮੈਂ ਲਿਆਉਣੀ ਆ। ਕੋਈ ਗੱਲ ਨਹੀਂ।
ਹਾਂ, ਲਿਆ ਕੇ ਦੇ ਮਾੜਾ ਜਿਹਾ।
ਰੋਟੀ ਖਾ ਲੈ।
ਰੋਟੀ ਤਾਂ ਮੈਂ ਉੱਥੇ ਹੀ ਖਾ ਲੂੰਗਾ, ਕਾਲਜ 'ਚ ਸਮੋਸੇ ਖਾ ਲੂੰਗਾ। ਹਾਂ,
ਬਸ ਸਮੋਸਿਆਂ ਜੋਗਾ ਰਹੀਂ, ਰੋਟੀ ਨਾ ਖਾਈ।
ਓਏ ਰੋਟੀ ਤਾਂ ਰੋਜ਼ ਹੀ ਖਾਂਦੇ ਆ।
ਲਿਆਉਣੀ ਆ, ਮੇਰੀ ਗੱਲ ਸੁਣ।
ਹੈਂ,
ਆ ਤਾਈ ਆਪਣੀ ਸ਼ਿੰਦੋ ਕੋਲ ਜਾ ਕੇ ਆ, ਉਹਦੇ ਕੋਲ ਮੇਰੇ ਸੂਟ ਸੀਤੇ ਪਏ ਆ, ਉਹਦੀ ਨੂੰਹ ਕੋਲ ਜਾ ਲੈ ਕੇ ਆ,
ਕੀ ਆ? ਹੱਥ ਨੇ ਫੜ ਲਿਆ ਊਂ।
ਜਾ ਲੈ ਕੇ ਆ।
ਆਏ ਓਏ ਰੱਬਾ, ਨਾ ਬੁੜੀਆਂ ਦੇ ਸੂਟ ਨਾ ਲੋਟ ਆਉਣ।